ਅਰੋੜਾ ਜੀ। ਹਾਂਜੀ ਸਰ।
ਹਾਂਜੀ ਢਾਂਡਾ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕਰਨੀ ਪੈ ਗਈ, ਕਿਸ ਕਾਰਨ?
ਅੱਜ ਇੱਕ ਬਹੁਤ ਬੜੀ ਇਨਸਾਫ ਦੀ ਜਿੱਤ ਹੋਈ ਹੈ। ਇਸ ਕੋਹੇਨੂਰ ਸਾਹਿਬ Punjab ਦੇ ਨੇ ਜਿਹੜਾ ਧੱਕਾ ਕੀਤਾ ਸੀ, ਨਜਾਇਜ਼ ਕਬਜ਼ਾ ਕਰਾਇਆ ਸੀ ਇਹਨਾਂ ਦੀ ਪ੍ਰਾਪਰਟੀ ਤੇ ਬੱਗਾ ਸਿੰਘ ਐਂਡ ਸੰਸ ਦੀ। ਤੁਸੀਂ ਆ ਨਾ ਇੱਕ ਜ਼ਰੂਰ ਵੀਡੀਓ ਕਲਿੱਪ ਜ਼ਰੂਰ ਬਣਾਈਓ, ਕਿੰਨੀ ਲੱਕੜ ਪਈ ਹੈ, ਕਿੰਨਾ ਸਮਾਨ ਪਿਆ ਆ ਰਹੇ ਹੈ। ਇਹਦੇ ਤੇ ਵੀ ਇੱਕ ਡਾਕਟਰ ਮੋਗੇ ਤੋਂ ਆ ਕੇ ਕਬਜ਼ਾ ਕਰਨ ਆਉਂਦਾ ਸੀ, ਜਿਹਦੀਆਂ ਤੰਦਾਂ ਸੰਗਰੂਰ ਨੂੰ ਰਲਦੀਆਂ ਸੀ। ਸੰਗਰੂਰ ਤੋਂ ਬੰਦੇ ਆਏ ਸੀ, ਦਿਨ ਦਿਹਾੜੇ ਬਦਮਾਸ਼ੀ ਕਰਕੇ ਜਿੰਦੇ ਲਾ ਲਏ ਸੀ। ਆਖਰਕਾਰ ਅਦਾਲਤ ਦੀ ਮਦਦ ਨਾਲ, ਅਦਾਲਤ ਦੇ ਹੁਕਮਾਂ ਨਾਲ ਉਹਦੀ ਤਾਮੀਲ ਵੀ ਨਹੀਂ ਕੀਤੀ ਪੁਲਿਸ ਨੇ। ਆਖਰ ਜਦ ਹਾਈ ਕੋਰਟ ਤੱਕ ਮੂੰਹ ਦੀ ਖਾਣੀ ਪਈ ਹੈ ਤਾਂ ਘੁੰਡ ਕੱਢ ਕੇ ਸਵੇਰੇ 7:30 ਵਜੇ ਵਾਪਸ ਕਬਜ਼ਾ ਪੁਲਿਸ ਕਰਾ ਕੇ ਗਈ ਅਦਾਲਤ ਦੇ ਹੁਕਮ ਨਾਲ। ਇਹ ਮੈਂ ਦੱਸਣਾ ਚਾਹੁੰਦਾ, ਸੁਨੇਹਾ ਦੇਣਾ ਚਾਹੁੰਦਾ ਕੋਹੇਨੂਰ ਸਾਹਿਬ ਨੂੰ ਤੇ ਤੇਰੇ 91 ਹੀਰਿਆਂ ਨੂੰ, ਪੰਜਾਬੀਆਂ ਨੂੰ ਬੁੱਝਦਿਲ ਨਾ ਸਮਝੀ, ਤੇਰੀ ਬਦਮਾਸ਼ੀ ਨਹੀਂ ਚੱਲਣੀ। ਇਹ ਬੜਾ ਕਲੈਰਿਟੀ ਨਾਲ ਦੱਸ ਰਿਹਾ ਮੈਂ। ਇਹ ਗੁੰਡਾਗਰਦੀ ਜਿੰਨੀ ਤੂੰ ਚਲਾ ਰਿਹਾ ਨਾ ਅੱਜ, ਇਹ ਨਹੀਂ ਚੱਲਣੀ। ਇਹਨੂੰ ਤੰਦ ਪਾਵਾਂਗੇ, ਨੱਥ ਪਾਵਾਂਗੇ, ਨੋਟ ਕਰ ਲਈ। ਇਹ ਦਿਨ ਰਹਿਣੇ ਨਹੀਂ। ਤੂੰ ਸਦਾ ਲਈ ਮੁੱਖ ਮੰਤਰੀ ਨਹੀਂ ਆਇਆ। ਆ ਭਾਰਤ ਭੂਸ਼ਣ ਆਸ਼ੂ ਕਿਸ ਤਰ੍ਹਾਂ ਤੁਰਿਆ ਫਿਰਦਾ ਸੀ, ਅੱਜ ਕਿਵੇਂ ਤੁਰਿਆ ਫਿਰਦਾ। ਉਹ ਵੀ ਅਹੰਕਾਰ ਦਾ ਮਾਰਿਆ ਸੀ ਕਿ ਮੈਂ ਮੰਤਰੀ ਹਾਂ। ਇਹ ਜਿਹੜਾ ਮੈਂ ਮੁੱਖ ਮੰਤਰੀ ਹਾਂ, ਮੈਂ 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 ਬੱਕਰੀ ਜੀ ਥਾਂ ਸੇ ਰਾਜਾਓ, ਇਹ Punjab ਇਦਾਂ ਨਹੀਂ ਚੱਲਣਾ। ਆਹੀ ਸੁਨੇਹਾ ਦੇਣਾ ਸੀ।
ਢਾਂਡਾ ਸਾਹਿਬ, ਜਿੱਦਾਂ ਲੱਗਦਾ ਵੀ ਜਿੱਤੋਂ ਜਿਹੜੀ ਹੋਈ ਹੈ ਵੀ ਆਰਡਰ ਵੀ ਮਿਲ ਗਏ ਤੁਹਾਨੂੰ, ਤੇ ਹੁਣ ਲੱਗਦਾ ਵੀ ਸਹੀ ਦੀ ਜਿੱਤ ਹੋਈ ਹੈ?
11 ਆਰਡਰ ਮਿਲੇ ਸਰ। 11 ਆਰਡਰ ਕਰਾਇਆ ਅਦਾਲਤ ਤੋਂ। ਲੜਾਈ ਦੇਖੋ ਕਿੰਨੀ ਤੇਜ਼ ਲੜੇ ਆ, 11 ਆਰਡਰ। ਇਹਦੇ ਵਿੱਚ ਹੁਣ ਕੀ ਕਵਾਂ, ਸਾਡੇ ਭਾਈਚਾਰਾ ਵੀ ਵਿੱਚ ਹੀ ਰਲਿਆ ਰਹਿੰਦਾ। ਹੁਣ ਮੈਂ ਪ੍ਰੋਫੈਸ਼ਨਲ ਐਂਗਲ ਤੋਂ ਕਹਿ ਰਿਹਾ ਭਾਈਚਾਰਾ। ਦੇਖੋ, ਇਨਸਾਫ ਜੇ ਸਰਕਾਰ ਧੱਕੇ ਕਰਨ ਆ ਜਾਵੇ, ਇੱਕ ਕਬਜ਼ਾ ਨਹੀਂ, ਹਾਲੇ ਇੱਕ ਹੋਰ ਕਬਜ਼ਾ ਹੋਇਆ ਹੋਇਆ, ਉਹ ਵੀ ਛੁਡਾਊਂਗਾ, ਉਹਦੇ ਤੇ ਵੀ ਮੈਂ ਲੱਗਿਆ ਹੋਇਆ, ਉਹ ਵੀ ਲੁਧਿਆਣੇ ਦਾ ਹੀ ਹੈ, ਉਹ ਵੀ ਉੱਥੋਂ ਹੀ ਕੋਹੇਨੂਰ ਸਾਹਿਬ ਤੋਂ ਤੰਦਾਂ ਚੱਲੀਆਂ ਹੋਈਆਂ, ਉੱਥੋਂ ਹੀ ਲੀਹੇ ਚੱਲਦੇ ਆ। ਤੇ ਖਾਸ ਤੌਰ ਤੇ ਮੈਂ ਬੇਨਤੀ ਕਰੂੰਗਾ ਸੋਖੀ ਸਾਹਿਬ ਨੂੰ, ਤੁਸੀਂ ਦੱਸੋ ਇੰਡਸਟਰੀ ਲਈ ਕਿੱਡਾ ਵੱਡਾ ਸੁਨੇਹਾ ਹੈ ਸੇਫਟੀ ਦਾ।
ਦੇਖੋ, ਬੱਗਾ
ਇੱਕ ਮਿੰਟ, ਇੱਕ ਮਿੰਟ।
ਸਿੰਘ ਐਂਡ ਸੰਸ ਲੁਧਿਆਣੇ ਸ਼ਹਿਰ ਦੇ ਵਿੱਚ ਕੋਈ ਅੱਜ ਦਾ ਨਾਮ ਨਹੀਂ, ਬਹੁਤ ਲੰਮੇ ਸਮੇਂ ਤੋਂ ਇਹ ਪਰਿਵਾਰ ਇੰਡਸਟਰੀ ਦੀ ਔਰ ਟਰੇਡ ਦੀ ਸੇਵਾ ਕਰ ਰਿਹਾ ਹੈ। ਔਰ ਹਰੇਕ ਵਪਾਰੀ ਦਾ, ਹਰੇਕ ਕਾਰੋਬਾਰੀ ਦਾ ਕਾਰੋਬਾਰੀ ਆਪਣਾ ਅਦਾਰਾ ਹੁੰਦਾ ਹੈ ਤੇ ਉਹ ਜੇਕਰ ਉਹ ਕਾਰੋਬਾਰ ਸਹੀ ਕਰੂਗਾ, ਉਹ ਕਾਰੋਬਾਰ ਨੂੰ ਗਰੋਥ ਵੱਲ ਲੈ ਕੇ ਜਾਊਗਾ, ਤਾਂ ਸਰਕਾਰ ਨੂੰ ਉਹਦੇ ਖਜ਼ਾਨੇ ਦੇ ਵਿੱਚ ਟੈਕਸ ਰੂਪੀ ਮਾਇਆ ਵੀ ਆਉਣੀ ਹੈ। ਤੇ ਜੇ ਕਾਰੋਬਾਰੀਆਂ ਨੂੰ ਇਸ ਤਰੀਕੇ ਨਾਲ ਧਮਕਾਇਆ ਜਾਊਗਾ, ਇਸ ਤਰੀਕੇ ਨਾਲ ਉਹਨਾਂ ਦੀਆਂ ਪ੍ਰਾਪਰਟੀ 'ਤੇ ਕਬਜ਼ੇ ਕੀਤੇ ਜਾਣਗੇ ਔਰ ਉਹਦੇ ਜਾਅਲੀ ਕਾਗਜ਼ਾਤ ਤਿਆਰ ਕਰਕੇ ਕਾਰੋਬਾਰੀ ਨੂੰ ਅਦਾਲਤਾਂ ਦਾ ਜਾ ਕੇ ਸਹਾਰਾ ਲੈਣਾ ਪਵੇ, ਇਹ ਤਾਂ ਮੈਂ ਸਮਝਦਾ ਬੱਗਾ ਸਿੰਘ ਐਂਡ ਸੰਸ ਸਾਰੇ ਪਰਿਵਾਰ ਦੀ ਖੁਸ਼ਕਿਸਮਤੀ ਹੈ ਕਿ ਉਹਨਾਂ ਨੂੰ ਮਾਣਯੋਗ ਹਰੀਸ਼ ਰਾਏ ਢਾਂਡਾ ਜੀ ਵਰਗੇ ਵਕੀਲ ਸਾਹਿਬ ਮਿਲੇ, ਜਿਨ੍ਹਾਂ ਨੇ ਉਹਦੀ ਵਕਾਲਤ ਕੀਤੀ, ਐਡਵੋਕੇਸੀ ਕੀਤੀ ਹੈ। ਔਰ ਉਹਨਾਂ ਤੋਂ ਅੱਗੇ ਜਿਹੜੇ ਸਾਡੇ ਮਾਣਯੋਗ ਅਦਾਲਤਾਂ ਦੇ ਸਾਡੇ ਜੱਜ ਸਾਹਿਬਾਨ ਬੈਠੇ ਆ, ਉਹਨਾਂ ਨੇ ਸੱਚ ਨੂੰ ਪਰਖ ਕੇ, ਤੋਲ ਕੇ ਇਨਸਾਫ ਦਿੱਤਾ। ਕਿੰਨੇ ਹੀ ਹਜ਼ਾਰਾਂ ਲੱਖਾਂ ਕੇਸ ਸਾਡੇ ਸ਼ਹਿਰ 'ਚ ਚੱਲ ਰਹੇ ਆ, ਅੱਧੀਆਂ ਅੱਧੀਆਂ ਉਮਰਾਂ ਲੰਘ ਗਈਆਂ, ਕੋਈ ਬੀਤ ਗਏ ਵਿਚਾਰਿਆਂ ਦੀ ਕੋਈ ਜ਼ਿੰਦਗੀ ਬੀਤ ਗਈ, ਕਈ ਕਿਸੇ ਦਾ ਕਾਰੋਬਾਰ ਬਰਬਾਦ ਹੋ ਗਏ, ਕੰਮ ਖਤਮ ਹੋ ਗਏ, ਉਹਨਾਂ ਦੇ ਪਿੱਛੇ ਕੌਣ ਹੈ? ਹਮੇਸ਼ਾ ਕੋਈ ਨਾ ਕੋਈ ਜਾਂ ਪੋਲੀਟੀਕਲ ਤੰਤਰ ਦਾ ਸੰਰਕਸ਼ਣ ਪਿੱਛੇ ਹੈ, ਜਾਂ ਜਿਹੜਾ ਇੱਕ ਨਾਪਾਕ ਗੱਠਜੋੜ ਬਣਿਆ ਹੋਇਆ ਆ ਕਬਜ਼ਾ ਧਾਰੀਆਂ ਦਾ, ਵਿੱਚ ਉਹਦੇ ਪੁਲਿਸ ਸ਼ਾਮਲ ਹੈ, ਕੁਛ ਰਾਜਨੀਤਿਕ ਲੋਕ ਸ਼ਾਮਲ ਹੈ। ਅਤੇ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਇਸ ਧਰਤੀ ਦੇ ਉੱਤੇ ਕਾਨੂੰਨ ਦੀ ਪਾਲਣਾ ਕਰਦੇ ਅਤੇ ਕਰਵਾਉਂਦੇ, ਫਿਰ ਕਾਨੂੰਨ ਕਿੱਥੇ ਚੱਲ ਜਾਂਦਾ? ਜਦੋਂ ਇੱਦਾਂ ਦੇ ਸ਼ਰੀਫ ਪਰਿਵਾਰਾਂ ਦੇ ਨਾਲ, ਮੇਰਾ ਨਹੀਂ ਖਿਆਲ ਕਿ ਇਸ ਕੇਸ ਤੋਂ ਬਿਨਾਂ ਕਦੇ ਬੱਗਾ ਸਿੰਘ ਐਂਡ ਸੰਸ ਦਾ ਪਰਿਵਾਰ ਕਦੇ ਅਦਾਲਤ 'ਚ ਵੀ ਗਿਆ ਹੋਊਗਾ, ਕਦੇ ਥਾਣੇ ਵੀ ਗਿਆ ਹੋਊਗਾ।
ਨਾ ਜੀ ਕਦੇ।
ਇਹਨਾਂ ਨੂੰ ਕਿਹੜੇ ਕਿਹੜੇ ਰਸਤੇ ਦਿਖਾਤੇ ਕਿ ਇਸ ਚੀਜ਼ ਨੂੰ ਅਸੀਂ ਕਹਿੰਦੇ ਹਾਂ ਕਿ Punjab ਸਾਡਾ ਵਪਾਰ ਪ੍ਰਫੁੱਲਤ ਹੋਊਗਾ, ਇਸ ਤਰੀਕੇ ਨਾਲ ਵਪਾਰੀ ਵਪਾਰ ਕਰ ਸਕੂਗਾ। ਜੇ ਵਪਾਰੀ ਨੂੰ ਆਪਣਾ ਕੰਮ ਛੱਡ ਕੇ ਆਪਣੀ ਰੋਜੀ ਰੋਟੀ ਔਰ ਆਪਣੀ ਜਾਨ ਬਚਾਉਣ ਦੇ ਲਈ ਅਦਾਲਤਾਂ ਦਾ ਸਹਾਰਾ ਲੈਣਾ ਪਵੇ, ਤੇ ਤਾਂ ਸਾਡਾ ਅਸੀਂ ਧੰਨਵਾਦੀ ਹਾਂ ਹਰੀਸ਼ ਰਾਏ ਢਾਂਡਾ ਜੀ ਦਾ, ਜਿਹੜੇ ਮੈਂ ਸਮਝਦਾ ਕਿ ਆਪਣੇ ਪ੍ਰੋਫੈਸ਼ਨਲ ਡਿਊਟੀ ਤੋਂ ਉੱਪਰ ਜਾ ਕੇ ਵੀ, ਜਿਹੜੀ ਮੈਂ ਸਮਝਦਾ ਕਿ ਬੜੀ ਵੱਡੀ ਸਮਾਜਿਕ ਡਿਊਟੀ ਨਿਭਾਉਂਦੇ ਆ ਔਰ ਦਲੇਰੀ ਨਾਲ ਅੱਗੇ ਆ ਕੇ ਲੜਾਈ ਲੜਦੇ ਆ। ਇਹਨਾਂ ਨੇ ਲੜਾਈ ਲੜੀ ਹੈ ਔਰ ਦੱਸ ਵੀ ਚੁੱਕਿਆ ਕਿ ਸਾਡਾ ਪ੍ਰੋਫੈਸ਼ਨਲ ਭਾਈਚਾਰਾ ਵੀ ਕਈ ਵਾਰੀ ਕੀ ਕਰ ਜਾਂਦਾ, ਉਹਦੇ ਬਾਵਜੂਦ ਇਹਨਾਂ ਨੂੰ ਇਹ ਜਿੱਤ ਮਿਲੀ ਆ, ਕਹਿ ਸਕਦੇ ਹਾਂ ਜਿੱਤ ਮਿਲੀ ਆ। ਕਿੰਨੀ ਜ਼ਿੰਦਗੀ ਖਰਾਬ ਹੋ ਗਈ ਜੀ, ਕਿੰਨੀਆਂ ਮੁਸ਼ਕਲਾਂ ਆ ਗਈਆਂ, ਕਿੰਨੀਆਂ ਬਿਮਾਰੀਆਂ ਲੱਗ ਗਈਆਂ। ਕਿਹੜੀ ਇਹ ਕੀ ਸਰਕਾਰਾਂ ਸਾਡੀਆਂ ਇਸ ਚੀਜ਼ ਦੀ ਹਾਮੀ ਭਰਦੀਆਂ? ਹਰੇਕ ਨਿੱਕੀ ਨਿੱਕੀ ਗੱਲ ਦੇ ਹੋਰਡਿੰਗ, ਨਿੱਕੀ ਨਿੱਕੀ ਗੱਲ ਦੇ ਬੋਰਡ ਲਾਉਣੇ, ਅਤੇ ਮੇਰਾ ਖਿਆਲ ਹੁਣ ਤਾਂ ਇੱਕੋ ਹੀ ਆਹੀ ਹੋਰਡਿੰਗ ਲਾਉਣੀਆਂ ਰਹਿ ਗਈਆਂ। ਇਹ ਵੀ ਲਾ ਦਿਆ ਕਰਨ ਕਿ ਫਲਾਣੀ ਪ੍ਰਾਪਰਟੀ ਮੂਹਰੇ ਫੋਟੋ ਲਾ ਦਿਆ ਕਰਨ ਵੀ ਇਹ ਵੀ ਸਰਕਾਰ ਦੇ ਕਬਜ਼ੇ ਦੀ, ਇਹ ਵੀ ਸਰਕਾਰ ਦੇ ਕਬਜ਼ੇ ਦੀ।
ਲੱਗਦਾ ਹੈ ਵੀ ਜਿੱਦਾਂ ਢਾਂਡਾ ਸਾਹਿਬ ਨੇ ਕੇਸ ਲੜਿਆ ਵੀ ਬਹੁਤ ਜਲਦੀ ਇਨਸਾਫ ਮਿਲਿਆ। ਜਿੱਦਾਂ ਦੇਖਿਆ ਜਾਵੇ ਲੋਕ 50-50 ਸਾਲ ਵੀ ਕੱਢ ਦਿੰਦੇ ਨੇ, ਇਨਸਾਫ ਨਹੀਂ ਜਲਦੀ ਮਿਲਦਾ।
ਬਿਲਕੁਲ ਸਹੀ ਗੱਲ ਆ। ਸਾਡਾ ਜਿਹੜਾ ਇਨਸਾਫ, ਸਾਡਾ ਢਾਂਚਾ ਜਿਹੜਾ ਸਾਡਾ ਜਸਟਿਸ ਦੇਣ ਦਾ, ਉਹਦੇ 'ਚ ਬੜੇ ਫਲਾਜ਼ ਨੇ, ਬੜੇ ਲਕੂਨੇ ਦਾ। ਇਹ ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਹਰੀਸ਼ ਰਾਏ ਢਾਂਡਾ ਜੀ ਦੀ ਇਹ ਸਮਝਦਾ ਅਸੀਂ ਧੰਨਵਾਦੀ ਹਾਂ ਇਹਨਾਂ ਦੇ ਕਿ ਇਹਨਾਂ ਨੇ ਬੜੀ ਤੇਜ਼ੀ ਦੇ ਨਾਲ ਇਹ 'ਤੇ ਕਾਰਵਾਈ ਵੀ ਕਰਵਾਈ, ਐਕਟ ਵੀ ਕਰਾਇਆ ਔਰ 11 ਜੱਜਮੈਂਟਸ ਜਿਹੜੀਆਂ ਆਈਆਂ ਨੇ ਇਸ ਸਾਡੀ ਇਸ ਫੈਮਿਲੀ, ਇਸ ਪਰਿਵਾਰ ਦੇ ਹੱਕ 'ਚ ਆਈਆਂ। ਜਿਹੜੀ ਗੱਲ ਢਾਂਡਾ ਸਾਹਿਬ ਬਾਰ-ਬਾਰ ਕਹਿ ਰਿਹਾ, ਮੈਂ ਵੀ ਤੁਹਾਨੂੰ ਵੀ ਕਹਿਣੀ ਚਾਹੁੰਦਾ, ਤੁਹਾਨੂੰ ਕਿਸੇ ਪਾਸੇ ਵੀ ਪੂਰੀ ਬਿਲਡਿੰਗ 'ਤੇ ਤੁਸੀਂ ਕੈਮਰਾ ਘੁਮਾਓ, ਤੁਹਾਨੂੰ ਨਜ਼ਰ ਆ ਰਿਹਾ ਕਿ ਕੀ ਇਹਨਾਂ ਦੀ ਮਾਲਕੀ ਨਹੀਂ ਸੀ? ਮਤਲਬ ਇੱਕ ਪਰਿਵਾਰ ਨੂੰ ਆਪਣਾ ਘਰ ਤੇ ਆਪਣੀ ਮਾਲਕੀ ਪ੍ਰੂਵ ਕਰਾਉਣ ਦੇ ਲਈ ਵੀ ਅਦਾਲਤਾਂ ਦਾ ਸਹਾਰਾ ਲੈਣਾ ਪਵੇ, ਤਾਂ ਇਸ ਤੋਂ ਵੱਡੀ ਸ਼ਰਮਨਾਕ ਗੱਲ ਮੌਜੂਦਾ ਸਰਕਾਰ ਦੇ ਲਈ ਹੋਰ ਕੀ ਹੋ ਸਕਦੀ ਹੈ?
ਠੀਕ ਹੈ,
ਵਜ੍ਹਾ ਇਹ ਹੈ ਕਿ ਬੇਈਮਾਨ ਮੁੱਖ ਮੰਤਰੀ ਤੇ ਨਿਕੰਮੀ ਪੁਲਿਸ, ਵਜ੍ਹਾ ਇਹ ਹੈ, ਹੋਰ ਗੱਲ ਕੁਝ ਨਹੀਂ ਹੈ। ਮੁੱਖ ਮੰਤਰੀ ਅੱਜ ਤਾਈਂ ਬੜੇ ਰਹੇ ਆ, ਮੁੱਖ ਮੰਤਰੀ Congress ਦੇ ਵੀ ਰਹੇ ਆ, ਇੰਨਾ ਧੱਕਾ, ਇੰਨੀ ਦਿਨ ਦਿਹਾੜੇ ਡਾਕਾ ਕਦੇ ਕਿਸੇ ਨੇ ਨਹੀਂ ਮਾਰਿਆ ਜਿਹੜੀ ਇਹ ਸਰਕਾਰ ਮਾਰਦੀ ਪਈ ਹੈ।
ਠੀਕ, thank you. Uncle ਜੀ, ਤੁਸੀਂ ਬੋਲੋਗੇ? ਹਾਂਜੀ ਸਾਹਿਬ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਹਾਂਜੀ।
ਬੱਗਾ ਸਿੰਘ ਐਂਡ ਸੰਸ ਦਾ ਮੈਂ ਇਸ ਵੇਲੇ ਹੁਣ ਮਾਲਕ ਹਾਂ। ਸਾਹਿਬ ਬੱਗਾ ਸਿੰਘ ਸਾਡੇ ਦਾਦਾ ਜੀ ਦਾ ਨਾਮ ਸੀਗਾ, ਉਹਨਾਂ ਨੇ ਇਹ ਫਰਮ ਚਲਾਈ ਸੀਗੀ। 1919 ਦੀ ਇਹ ਫਰਮ ਬਣੀ ਹੋਈ ਹੈ ਜੀ। ਠੀਕ ਹੈ ਜੀ, 100 ਸਾਲ ਤੋਂ ਉੱਪਰ ਹੋ ਗਏ ਇਸ ਫਰਮ ਨੂੰ ਬਣੀ ਹੋਈ। ਸ਼ਹਿਰ ਦੇ ਵਿੱਚ ਕਦੇ ਸਾਡੀ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਅੱਜ ਤੱਕ, ਇਹ ਰਿਕਾਰਡ ਹੈ। ਕਿਸੇ ਵੀ ਸਾਡੇ ਆਲੇ ਦੁਆਲੇ ਕਿਤੇ ਵੀ ਤੁਸੀਂ ਇਨਕੁਆਇਰੀ ਕਰ ਸਕਦੇ ਹੋ ਕਦੇ ਵੀ ਆ ਕੇ। ਮਗਰ ਸਾਨੂੰ ਆਰਾਮ ਨਾਲ ਬੈਠਿਆਂ ਨੂੰ, ਮੈਂ ਔਰ ਮੇਰੇ ਤਿੰਨੋਂ ਬੇਟੇ ਇੱਥੇ ਬੈਠੇ ਸੀਗੇ, ਜਦੋਂ 5 ਵਜੇ ਆ ਕੇ ਗੁੰਡਿਆਂ ਨੇ ਅੰਦਰ ਆ ਕੇ ਇੱਕਦਮ ਹਥਿਆਰਾਂ ਸਮੇਤ ਆਏ ਨੇ ਅਤੇ ਆ ਕੇ ਸਾਡੇ ਟੇਬਲਾਂ 'ਤੇ ਚੜ੍ਹ ਕੇ ਭੰਨ ਤੋੜ ਸ਼ੁਰੂ ਕਰਤੀ, ਸਾਡੀ ਕੁੱਟਮਾਰ ਕਰਨੀ ਸ਼ੁਰੂ ਕਰਤੀ ਜੀ ਉਹਨਾਂ ਨੇ। ਅਤੇ ਬੜੀ ਮੁਸ਼ਕਲ ਨਾਲ ਸਾਨੂੰ ਧੱਕੇ ਮਾਰ ਕੇ ਬਾਹਰ ਸੁੱਟਿਆ। ਬਾਹਰੋਂ ਜਾ ਕੇ ਭੱਜ ਕੇ ਮੈਂ ਥਾਣੇ ਗਿਆ ਜੀ। ਉੱਥੋਂ ਇੱਕ ਬੰਦਾ ਪਹਿਲਾਂ ਮੇਰੇ ਨਾਲ ਆਇਆ, ਉਹਨੂੰ ਵੀ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਸ ਤੋਂ ਬਾਅਦ ਹੋਰ ਬੰਦੇ ਆਏ ਨੇ ਤਾਂ ਉਹਨਾਂ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਜੀ, ਅੰਦਰ ਆਏ ਨੇ। ਅੰਦਰੋਂ ਆ ਕੇ ਫਿਰ ਉਹ ਇੱਥੇ ਜਿੱਥੇ ਆਪਾਂ ਕਾਨਫਰੰਸ ਕਰ ਰਹੇ ਹਾਂ ਇੱਥੇ ਆ ਗਏ ਨੇ। ਇੱਥੋਂ ਵੀ ਪੁਲਿਸ ਉਹਨਾਂ ਨੂੰ ਫੜ ਕੇ ਲੈ ਕੇ ਗਈ ਹੈ ਥਾਣੇ, ਔਰ ਜਿਹੜੇ ਕਿ ਰਾਤ ਨੂੰ ਚੌਕੀ ਵਾਲਿਆਂ ਨੇ ਛੱਡ ਦਿੱਤੇ ਨੇ। ਔਰ ਦੂਜੇ ਦਿਨ ਉਹਨਾਂ ਨੇ ਸਵੇਰੇ ਆ ਕੇ ਬਾਹਰ ਟੈਂਟ ਲਾ ਲਿਆ ਔਰ ਸਾਡੇ ਜਿਹੜੇ ਤਾਲੇ ਲੱਗੇ ਸੀਗੇ, ਠੀਕ ਹੈ ਜੀ, ਉਹ ਤਾਲਿਆਂ ਤੋਂ ਬਾਹਰ ਆ ਕੇ ਟੈਂਟ ਲਾ ਕੇ ਬੈਠ ਗਏ ਉੱਥੇ ਜੀ। ਅਤੇ ਸਾਨੂੰ ਬਾਹਰ ਨਿਕਲਣ ਨਹੀਂ ਦਿੱਤਾ। 40-50 ਬੰਦੇ ਆ ਗਏ ਉੱਥੇ ਜੀ, ਹਥਿਆਰਾਂ ਸਮੇਤ, ਗੱਡੀਆਂ ਸਮੇਤ, ਅਤੇ ਸਾਨੂੰ ਬਾਹਰ ਨਿਕਲਣ ਨਹੀਂ ਦਿੱਤਾ। ਸ਼ਾਮ ਨੂੰ 6 ਵਜੇ ਆ ਕੇ ਸਾਡੇ SHO ਸਾਹਿਬ ਕਹਿੰਦੇ ਜੀ ਤੁਹਾਡੇ ਅੰਦਰ ਗੋਲੀ ਚੱਲੀ ਹੈ। ਅਸੀਂ ਕਿਹਾ ਸਾਡੇ ਤਾਂ ਫੈਮਿਲੀ 'ਚ ਕਿਸੇ ਕੋਲ ਲਾਇਸੈਂਸ ਨਹੀਂ, ਹਥਿਆਰ ਕਦੇ ਖਰੀਦਿਆ ਨਹੀਂ ਸਾਡੇ 'ਚ ਕਿਸੇ ਨੇ ਵੀ, ਅਤੇ ਗੋਲੀ ਕਿੱਥੋਂ ਚੱਲਣੀ ਹੈ ਸਾਡੀ? ਲੈ ਲਓ ਤਲਾਸ਼ੀ ਲੈ ਲਓ। ਸਾਡੇ ਅੰਦਰ ਆ ਕੇ ਉਹਨਾਂ ਸਾਰੀ ਤਲਾਸ਼ੀ ਲਈ ਇੱਥੇ।
ਅੱਛਾ, ਜਿਹੜੀ ਅੱਜ ਲੱਗ ਰਿਹਾ ਵੀ ਢਾਂਡਾ ਸਾਹਿਬ ਦੀ ਬਦੌਲਤ ਅੱਜ ਜਿਹੜਾ ਕੇਸ ਜਿੱਤੇ ਹੋ, ਕੀ ਕਹਿਣਾ ਚਾਹੋਗੇ?
ਸਰ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਢਾਂਡਾ ਸਾਹਿਬ ਦਾ, ਠੀਕ ਹੈ ਜੀ। ਸਾਡੇ ਆਪਣੇ ਇਹਨਾਂ ਦੇ ਸਹਿਯੋਗੀ ਨੇ ਆਪਣੇ ਰਜਤ ਮਲਹੋਤਰਾ ਜੀ, ਜਿਨ੍ਹਾਂ ਨੇ ਇੱਥੇ ਵੀ ਇਹਨਾਂ ਨਾਲ ਲੜਿਆ ਅਤੇ ਹਾਈ ਕੋਰਟ ਜਾ ਕੇ ਵੀ ਕੇਸ ਲੜੇ।
ਰਜਤ ਮਲਹੋਤਰਾ।
ਹਾਈ ਕੋਰਟ ਦੇ ਜੱਜਾਂ ਨੂੰ ਵੀ ਜਾ ਕੇ ਇਹਦੀ ਵੀਡੀਓ ਦਿਖਾਈ ਗਈ ਵੀ ਦਿਨ ਦਿਹਾੜੇ ਕਿੱਥੇ ਕੀ ਧੱਕਾ ਹੋਇਆ ਜੀ। ਹੁਣ ਦੇ ਜਿਹੜੇ CP ਸਾਹਿਬ ਹੈਗੇ ਆ, ਇਹਨਾਂ ਨੂੰ ਵੀ ਥੋੜ੍ਹੇ ਦਿਨ ਪਹਿਲਾਂ ਅਸੀਂ ਜਾ ਕੇ ਦਿਖਾ ਕੇ ਆਏ ਹਾਂ ਜੀ। ਉਹ ਵੀ ਹੈਰਾਨ ਹੋਏ ਨੇ ਵੀ ਇਹ ਦਿਨ ਦਿਹਾੜੇ ਇੱਥੇ ਆਹ ਕੰਮ ਹੋਇਆ। ਉਹ ਸਾਰੇ 11 ਆਰਡਰ ਸਾਡੇ ਫੇਵਰ 'ਚ ਹੋਏ ਆ ਜੀ। ਜਿੰਨੇ ਵੀ ਉਹਨਾਂ ਨੇ ਸਾਡੇ 'ਤੇ ਝੂਠੇ ਕਾਗਜ਼ ਬਣਾ ਕੇ ਕੀਤਾ ਸੀ ਕੰਮ, ਉਹ ਸਾਰੇ ਡਿਸਮਿਸ ਹੋਏ ਨੇ 751 'ਚ।
751 ਚ ਇਹਨਾਂ ਨੂੰ ਅੰਦਰ ਕਰਤਾ,
ਔਰ ਮੈਨੂੰ ਉਸ ਦਿਨ ਅੰਦਰ ਇੱਥੇ ਰਾਤ ਨੂੰ ਥਾਣੇ ਰੱਖਿਆ ਜੀ 6 ਨੰਬਰ ਦੇ ਵਿੱਚ, ਮੈਨੂੰ ਔਰ ਮੇਰੇ 4 ਹੋਰ ਬੰਦਿਆਂ ਨੂੰ।
ਪ੍ਰੈਸ਼ਰ ਪਾਉਂਦੇ ਰਹੇ, ਰਾਜੀਨਾਮਾ ਕਰ ਲਓ।
ਹਾਂ,
ਇਹ ਕਿੰਨੀ ਤਰੀਕ ਦੀ ਗੱਲ ਹੈ ਜੀ?
ਇਹ 3 ਅਗਸਤ ਦੀ ਗੱਲ ਹੈ ਜੀ। 3 ਅਗਸਤ ਨੂੰ ਸਾਡੇ 'ਤੇ ਹਮਲਾ ਹੋਇਆ।
ਐਸੇ ਸਾਲ
ਆਹੀ ਸਾਲ ਹੈ ਜੀ।
ਹਾਂ, ਆਹੀ ਸਾਲ ਦੇ ਵਿੱਚ 4 ਅਗਸਤ ਨੂੰ ਸਾਨੂੰ ਉੱਥੇ ਰੱਖਿਆ ਗਿਆ ਰਾਤ ਨੂੰ 751 ਦੇ ਵਿੱਚ, 6 ਮਹੀਨੇ ਦੁਕਾਨ, ਜਿਹੜਾ ਕਿ ਸਾਡਾ ਕਿਤੇ ਕੋਈ ਕਸੂਰ ਨਹੀਂ ਸੀਗਾ, ਨਜਾਇਜ਼ ਸਾਡੇ ਨਾਲ ਹੋਈ।
2023।
ਫਿਰ ਅਦਾਲਤਾਂ ਦੇ ਚੱਕਰ ਸ਼ੁਰੂ ਹੋ ਗਏ ਜੀ। 4.5 ਮਹੀਨੇ ਬਾਅਦ ਕੱਲ੍ਹ ਪਰਸੋਂ ਸਵੇਰੇ ਰਾਤ ਨੂੰ ਸਾਨੂੰ ਮੈਸੇਜ ਆਈ, ਸਵੇਰੇ 7:30 ਵਜੇ ਉੱਥੇ ਪਹੁੰਚ ਜਿਓ, ਤੁਹਾਡੀ ਦੁਕਾਨ ਖੁਲ੍ਹਾਉਣੀ ਹੈ ਜੀ।
ਠੀਕ, ਓਕੇ ਜੀ।
ਜੀ।
ਠੀਕ ਹੈ, ਦੱਸ ਤੇ ਸਾਰੇ ਦਾ।